ਅੱਜ ਦਾ ਜਿਹੜਾ ਧਮਾਕਾ ਗਾ ਬਾਰ-ਬਾਰ ਨਹੀਂ ਹੋਣਾ, ਨਾ ਤਾਂ ਅੱਜ ਤੱਕ ਹੋਇਆ, ਨਾ ਮੈਨੂੰ ਲੱਗਦਾ ਇਸ ਤੋਂ ਬਾਅਦ ਕੋਈ ਕਰ ਸਕੇ। ਇਹੋ ਜਿਹੇ ਰੇਟ। ਇੰਡਕਸ਼ਨ ਚੁੱਲ੍ਹਾ ਪਿਆ ਗਾ, ਮਿਕਸੀ ਪਈ ਆ, ਆਹ ਨਾਲ ਇਹਦੇ ਜੱਗ ਵੀ ਨੇ, ਸਾਲ ਦੀ ਵਾਰੰਟੀ ਦੇ ਵਿੱਚ ਨੇ ਕੰਪਨੀ ਵੱਲੋਂ, ਕੰਪਨੀ ਦਾ ਮਾਲ ਆ, ਲਾਈਫ ਲੌਂਗ ਅਰਾਈਜ਼। ਰੇਟ ਸੁਣ ਲਿਓ, ਮੈਂ ਗਰੰਟੀ ਦਿੰਨਾ, ਲਿਖ ਕੇ ਦਿੰਨਾ, ਹਰੇਕ ਬੰਦੇ ਦੇ ਪੈਰਾਂ ਥੱਲੋਂ ਮਿੱਟੀ ਨਿਕਲੂਗੀ। ਇਹੋ ਜਿਹਾ ਰੇਟ ਤਾਂ ਸੁਣਿਆ ਹੀ ਨਹੀਂ ਹੋਣਾ। ਫੋਨ ਚੱਕੋ, ਆਰਡਰ ਕਰ ਲਓ। ਮਾਲ ਵੀ ਤੁਹਾਨੂੰ ਐ ਨਹੀਂ ਪਤਾ ਚਾਰ ਕੁ ਦਿਨ ਹੀ ਮਿਲੇ, ਹੈਗਾ ਵਾਧੂ ਆ, ਪਰ ਫੇਰ ਵੀ ਲੱਗ ਜੂ ਕਿਉਂਕਿ ਰੇਟ ਇੰਨਾ ਸਸਤਾ ਹੈਗਾ। ਆਹ ਚੁੱਲ੍ਹਾ ਦੋ ਹਜ਼ਾਰ ਵਾਟ ਦਾ, ਲਾਈਫ ਲੌਂਗ ਦਾ, ਕਿੰਨੇ ਦਾ? ਸਿਰਫ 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 ਗਿਆਰਾਂ ਸੌ ਦਾ। ਨਾਲ ਹੀ ਆਫਰ ਇਹਦੀ ਵੀ ਲਾਤੀ ਗਿਆਰਾਂ ਸੌ ਦੀ। ਕਦੇ ਸੁਣਿਆਗਾ ਮਿਕਸੀ ਜਿਹਦੀ ਤਿੰਨ ਜੱਗਾਂ ਨਾਲ ਗਿਆਰਾਂ ਸੌ ਦੀ, ਤੇ ਚੁੱਲ੍ਹਾ ਕਦੇ ਸੁਣਿਆ ਵੀ ਤਿੰਨ ਜਿਹੜਾ ਇੱਕ ਸਾਲ ਦੋਹਾਂ ਦੀ ਵਾਰੰਟੀ ਵੀ ਆ, ਗਿਆਰਾਂ ਸੌ ਦਾ? ਕੰਪਨੀ ਦਾ ਮਾਲ ਆ, ਪੂਰਾ ਟੌਪ ਦਾ ਮਾਲ ਆ। ਇਕੱਠਾ ਮਾਲ ਚੱਕਿਆ ਹੋਣ ਕਰਕੇ ਤੁਹਾਡਾ ਫਾਇਦਾ ਕਰ ਰਹੇ ਆ। ਛੇਤੀ ਛੇਤੀ ਮਾਲ ਲੈ ਜਾਓ ਆ ਕੇ, ਕੋਰੀਅਰ ਕੋਈ ਨਹੀਂ ਹੋਣਾ। ਰੇਟ ਇਹ ਤੋਂ ਬਾਅਦ ਇਹ ਮੁੜ ਕੇ ਮਿਲਣਾ ਨਹੀਂ। ਛੇਤੀ ਛੇਤੀ ਫੋਨ ਕਰ ਲਓ, ਦਸ ਤੋਂ ਛੇ ਵਜੇ ਤੱਕ ਤੁਸੀਂ ਫੋਨ ਕਰ ਸਕਦੇ ਹੋ, ਸ਼ਾਪ ਤੇ ਆ ਕੇ ਲਿਆ ਸਕਦੇ ਹੋ। ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ ਬੜਵਰ ਰੋਡ ਤੇ ਸੈਲੂ ਡਾਕਟਰ ਦੇ ਹਸਪਤਾਲ ਦੇ ਨਾਲ ਆ Prince electronics. Address number screen ਤੇ ਲਿਖਿਆ ਵੀ ਹੋਇਆ। ਧੰਨਵਾਦ ਜੀ।